ਲਓ ਜੀ, ਕਹਿੰਦੇ ਬਾਈ ਵੀ ਪਹੁੰਚ ਗਿਆ। ਵਾਹ,
ਬੜੀ ਹਿੰਮਤ ਮਾਰੀ ਤੁਸੀਂ।
12 ਵਜੇ ਕਹਿੰਦੇ ਕਹਿੰਦੇ ਜੀ, ਦੇਖ ਲਓ
ਸਿੱਧੇ ਘਰ ਆਉਣਾ ਚਾਹੀਦਾ। ਮੈਂ ਕਿਹਾ ਵੀ ਚਾਹ ਪੀ ਲਓ ਆ ਕੇ, ਨਾਲੇ ਟਰੈਕਟਰ ਉੱਥੇ ਲਾ ਲੈਣਾ ਆਪਾਂ।
12 ਵਜੇ ਕਹਿੰਦੇ ਕਹਿੰਦੇ ਟਾਈਮ ਕਿਲੇ ਪਹੁੰਚ ਗਏ ਜੀ। ਸਤਿ ਸ਼੍ਰੀ ਅਕਾਲ ਜੀ।
ਇਹ ਉਹ ਟਰੈਕਟਰ ਜਿਹੜਾ ਧੂਆਂ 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 ਮਾਰਦਾ ਸੀ।
ਹਾਂ, ਉਹੀ ਹੈ ਬਾਈ
ਇਹ ਆ ਵਾ।
ਇਹ ਹੋ ਰਹੀ
ਇਹ ਭਾਈ ਉਹਦਾ ਜੀ। ਜੱਗੇ ਵਾਲਾ ਆਉਂਦਾ ਨਹੀਂ ਤਾਂ ਬੰਨ ਬੁੰਨ ਕੇ ਲਿਆਏ ਆ, ਕੱਪੜਾ ਵੀ ਉਰੇ ਆ ਕੇ ਤਾਰਿਆ ਏ, ਰੋਂਦਾ ਹੀ ਆਇਆ।
ਮੰਨਦਾ ਨਹੀਂ ਤਾਂ ਕਹਿੰਦਾ ਧੱਕਾ ਹੁੰਦਾ ਮੇਰੇ ਨਾਲ ਇੱਥੇ।
ਇਹਨਾਂ ਨੇ ਤਾਂ ਲੈਣ ਤਾਂ ਵੀ ਇੱਕ ਤੇ ਸਾਡਾ 4x4 ਜਾਣਾ ਜਾਣਾ ਹਨਾ,
ਹਾਂ ਜੀ,
ਹਾਂ ਜੀ,
ਤੇ ਨਾਲੇ 2 ਸਾਲ ਹੋ ਗਏ ਇਹਨੂੰ, ਤੇ ਹੁਣ ਇਹਨੂੰ ਤਾਂ ਇਰਾਦਾ ਵੀ ਚੈੱਕ ਚੁੱਕ ਕਰ ਲਈਏ।
ਹਾਂਜੀ, 2 ਸਾਲ। ਹਾਂਜੀ,
ਟਰੈਕਟਰ ਬਹੁਤ ਵਧੀਆ ਚੱਲਦਾ ਜੀ। ਇਹ ਕਿਹੜਾ ਸਿਟੀ ਦਾ ਸ਼ੌਂਕ ਜਿਹਾ ਇਹਨੂੰ
ਬਸ ਸਿਟੀ ਵਾਲਾ ਸ਼ੌਂਕ ਆਪਾਂ ਪੂਰਾ ਕਰਨਾ, ਹੋਰ ਕੋਈ ਇਹੋ ਜਿਹਾ ਕੋਈ ਚੱਕਰ ਨਹੀਂ, ਕੋਈ ਦਿੱਕਤ ਨਹੀਂ, ਕੋਈ ਨਹੀਂ। 1000 1200 ਘੰਟਾ ਚੱਲ ਗਿਆ।
ਜੱਗੇ ਹੁਣ।
ਲਲਕਾਰੇ ਮਾਰ ਲਾ ਦਾਂਗੇ, ਸੀਟੀ ਨਹੀਂ ਮਰਾਉਣੀ।
ਹੈ ਭਾਜੀ, ਹੁਣ ਫੇਰ ਵੀ ਟਾਈਮ ਗਿਆ ਆ, ਅਗਲੀ ਵਾਰ ਕਿਤੇ 3 ਵਜੇ ਆ ਕੇ ਨਾ ਕਿਸੇ ਦੁਕਾਨ ਮੂਹਰੇ ਖੜਾ ਹੈ। ਲੋ ਜੀ ਬਾਈ, ਵਰਕਸ਼ਾਪ ਖੁੱਲ ਗਈ।
ਹੁਣ ਤਾਂ ਐਂ ਲੱਗਦਾ ਵੀ ਕੋਲੇ ਆ, 6 ਘੰਟੇ ਦਾ ਰਸਤਾ ਸਾਰਾ ਸਾਨੂੰ।
ਉਹ ਡੱਕ ਡੱਕ ਠੰਡ ਬਹੁਤ ਹੀ।
ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਕਰੀ ਕਿਰਪਾ।
ਹੋਰ ਇਹ ਜਿਹੜਾ ਟਰੈਕਟਰ ਆ ਨਾ,
ਫੋਰਡ
ਇਹ ਟਰੈਕਟਰ ਆਡੇ ਭਰਾ ਕੁਲਦੀਪ ਜੌਲ ਦਾ ਵਾ।
ਠੀਕ ਹੈ ਜੀ,
ਐ ਟਾਈਮ ਇੰਗਲੈਂਡ ਦੇ ਵਿੱਚ, ਯੂਕੇ ਸਾਰਾ ਐਡਰੈਸ ਕਰਾਂਗੇ।
ਇਹ
ਔਰ ਅਮਨ ਵੀਰ, ਮੈਂ ਆਪਣੀ ਲਾਈਫ ਦਾ ਪਹਿਲਾ ਟਰੈਕਟਰ ਤਿਆਰ ਕਰੂੰ ਫੋਰਡ। ਮੈਂ ਫੋਰਡ ਟਰੈਕਟਰ ਤੱਕ ਤਿਆਰ ਨਹੀਂ ਕੀਤਾ ਕਦੇ।
ਠੀਕ ਹੈ ਜੀ।
ਮੈਂ ਫੋਰਡ ਟਰੈਕਟਰ ਤਿਆਰ ਨਹੀਂ ਕੀਤਾ, ਪਹਿਲਾ ਤਿਆਰ ਤਾਂ ਹੋ ਸਕਦਾ ਪਹਿਲਾ ਤੇ ਆਖਰੀ ਵੀ ਉਹੀ ਹੋਵੇ।
ਇਹ ਟੋਟਲੀ ਉਹ ਕਰਨਾ ਸਾਰੀ।
ਮਤਲਬ ਮੈਂ ਫੋਰਡ ਤਿਆਰ ਨਹੀਂ ਕੀਤਾ ਕਦੀ, ਪਰ ਇਹ ਫੋਰਡ ਨੂੰ ਕੋਈ ਅਲੱਗ ਹੀ ਚੀਜ਼ ਦੇਣੀ ਹੈ।
ਅੱਛਾ ਜੀ, ਨਾ ਠੀਕ ਹੈ ਜੀ।
ਫੋਰਡ ਦਿਖਣ 'ਚ ਤੇ ਸਾਰੇ ਬਹੁਤ ਵਧੀਆ ਬਣਾਉਂਦੇ ਹਨ,
ਹਾਂ, ਵਿੱਚ
ਹਾਂਜੀ ਹਾਂਜੀ ਹਾਂਜੀ
ਪਰ ਇਹਨੂੰ ਅਸੀਂ ਚੱਲਣ 'ਚ ਅਲੱਗ ਬਣਾਉਣਾ।
ਤੇ ਵੀ ਹਾਂ ਠੀਕ ਹੈ ਜੀ, ਵਿੱਚ ਤੇ ਵੀ ਫੋਰਡ ਚੰਗਾ ਬਣਾਉਣਾ ਹੈ ਨਾ ਜਾਨ ਵਾਲਾ।
ਠੀਕ ਹੈ। ਇਹ ਸਪਰੋਟ ਪਿੰਡ ਦਾ ਵਾ, ਫਗਵਾੜੇ ਏਰੀਏ ਦਾ, ਠੀਕ ਹੈ।
ਠੀਕ ਹੈ ਜੀ।
ਉਹ ਭਰਾ ਦਾ ਟਰੈਕਟਰ ਵੀਡੀਓ ਪਾਵਾਂਗੇ YouTube ਤੇ ਲਾਗੇ ਦੀ, ਤੇ ਇੱਕੋ ਹੀ ਫੋਰਡ ਤਿਆਰ ਕਰਨਾ ਤਾਂ ਕਰਨ ਲੱਗਿਆ।
ਲਓ ਜੀ ਭਾਈ, ਫੋਰਡ ਵੀ ਮਿਲੂਗਾ ਤੁਹਾਨੂੰ ਦੇਖਣ ਨੂੰ।
ਮੈਂ ਤਾਂ ਬੰਦਾ ਬੜਾ ਵਧੀਆ ਹੈ।
ਤਿਉਹਾਰਾਂ ਦਾ ਮੌਸਮ ਹੈ।
ਗਾਣਾ ਨਹੀਂ ਆਇਆ, ਬੜਾ ਵਧੀਆ ਚੱਲਦਾ ਜਿਹੜਾ।
ਹਾਂਜੀ
ਤੂੰ ਟੱਕਰੀ ਮੋੜ ਤੇ ਖੜੀ ਨੀ ਜੀਜਾ ਅੱਜ ਲੱਗਿਆ ਆਹ ਬੁਲਟ ਉਹਦੇ ਵਿੱਚ।
ਹਾਂਜੀ ਹਾਂਜੀ।
ਅੱਛਾ ਜੀ, ਬੋਲਟ ਵੀ ਅੱਜ ਉਰੀ ਖੜ।
ਜੱਗੇ ਨੂੰ ਚੜਾਉਣਾ ਤੇਜ਼ ਹੈ ਨਾ, ਵੇਖ
ਹਾਂ ਜੱਗੇ, ਗੇੜਾ ਲੈਣਾ?
ਮੈਂ ਦੇਖਿਆ ਬਾਈ ਕੱਲ ਗੇੜੇ ਲਾਉਂਦਾ ਉਹਦੇ ਪਰ, ਕੱਲ ਵੀ ਪਰਸੋਂ ਵੀ, 2 ਦਿਨ।
ਹਾਂ
ਇਹ ਕੱਢਿਆ ਨੂੰ ਮਾੜਾ ਜਿਹਾ ਉਦਾਂ ਹੀ, ਉਹ ਗਾਣਾ ਆਇਆ ਤਾਂ ਕੱਢ ਲਿਆ, ਨਹੀਂ ਤੇ ਕੱਢਦਾ ਨਹੀਂ।
ਹਾਂ ਜੀ,
ਨਾ ਠੀਕ ਹੈ ਜੀ।
ਇਹ ਤੁਹਾਡਾ ਪੁਰਾਣਾ ਹੈ?
ਜੱਗੇ ਔਰ ਕੋਡ
ਨਹੀਂ, ਨਵਾਂ ਵਾ, ਨਵਾਂ ਪਾ
ਨਾ ਨਾ, ਉਦਾਂ ਮੈਂ ਕਿਹਾ ਜੀ, ਇਹ ਤੁਸੀਂ ਬਹੁਤ ਟਾਈਮ ਬਾਅਦ ਕੱਢਿਆ ਜੀ, ਚਲਾਉਂਦੇ ਨਹੀਂ ਦੇਖਿਆ ਤੁਹਾਨੂੰ, ਬਹੁਤ ਘੱਟ
10 ਮਾਡਲ।
ਹੋ ਜੱਗੇ।
ਚਲਾਉਂਦਾ।
ਮੌਕਾ ਨਹੀਂ ਮਿਲਦਾ।
ਟਾਇਰ ਛੋਟੇ ਆ?
ਟਾਇਰ ਤਾਂ ਭਾਵੇਂ ਛੋਟੇ ਹੀ ਆ।
ਉਹ ਛੋਟੇ ਹੀ ਆ, ਕਰਾ ਕੱਡੇ ਕੱਡੇ ਟਾਇਰ ਆ।
ਕੱਢੇ ਕੱਢੇ
2 ਫੁੱਟੇ,
2 ਫੁੱਟ ਤੋਂ ਵੱਧ ਭਾਜੀ,
ਦੋ ਤੋਂ ਵੱਧ ਹੀ। ਹਾਂ
2.25, 2.5 ਫੁੱਟ।
ਦੇਖ ਲਓ, ਪਿੱਛੇ ਵੀ ਜਗ੍ਹਾ ਬੜੀ ਆ।
ਆਹ ਹੈਪੀ ਫੋਰ ਮੈਨੂੰ ਸਮਝਾਓ ਯਾਰ, ਇਹ ਸਹੁਰੇ ਚੱਲ ਜਾਂਦਾ, ਚਾਰ ਚਾਰ ਦਿਨ ਨਹੀਂ ਹੁੰਦਾ।
ਹਾਏ ਆਏ ਨਾ ਕਰੇਗਾ ਫੋਰਮੈਨ ਯਾਰ।
ਕਹਿੰਦਾ ਨਾਲ ਦੀ ਇੱਥੇ ਰੁੱਸ ਕੇ ਬਹਿ ਜਾਂਦੀ ਆ। 2 ਦਿਨ ਵਾਂਢੇ ਜਾਂਦਾ, 2 ਦਿਨ ਮਨਾਉਣ ਤੇ ਲੱਗਦੇ ਆ ਤੇ ਪੰਜਵੇਂ ਦਿਨ ਆਉਂਦਾ ਹੈ।
ਚੱਲ ਕੋਈ ਨਹੀਂ, ਫੋਰਮੈਨ ਵੀ ਕਹਿੰਦਾ ਹੁਣ ਅੱਜ ਸਾਜਰੇ ਠਾਲ ਲਿਆ।
ਨਹੀਂ ਨਹੀਂ ਨਹੀਂ, ਇਹ ਫੋਰਮੈਨ ਫੁਰਤੀ ਵਾਲਾ ਮੈਂ ਅਸੀਂ ਟੀਮ ਘਰ ਦੀ ਆ, ਤੁਸੀਂ ਦੇਈ ਜਾਂਦੇ ਸਾਡੇ ਆਏ ਹੋਏ।
ਹਾਏ ਨਾ ਵੀ ਕਹਿੰਦਾ ਵਾਹਿਗੁਰੂ ਕਰੀ ਕਿਰਪਾ।
ਕੱਲ ਪਰਸੋਂ ਸਾਰੇ ਪਾਉਣੇ ਨੇ
ਲਓ ਬਾਈ ਪਹੁੰਚ ਗਏ, ਬਾਕੀ ਹੁਣ ਤੁਹਾਨੂੰ ਬਾਰਵਾਂ ਮਿਲਾਉਂਦੇ ਆ, ਟਰੈਕਟਰ ਟਰੂਟਰ ਦਿਖਾਉਂਦੇ ਆ।
ਸਾਰੇ ਨਹੀਂ ਨਹੀਂ, ਉਹ ਬੜੇ ਦਿਨਾਂ ਦੀ ਕੀਤੀ ਹੋਈ ਪਾ ਗਾਂਹ ਸਾਂ ਕਰਕੇ
ਪਾਈ ਕੱਲ ਪਰਸੋਂ
ਵਾਹਿਗੁਰੂ।
ਨੀਲਾ ਹੀ ਨੀਲਾ ਕਰਿਆ ਮੈਂ ਕਦੋਂ ਮੈਨੂੰ
ਵੀ ਸ਼ਾਇਦ ਹੋ ਸਕਦਾ ਕਿ ਦੂਰੋਂ ਆਏ ਆ ਤੇ ਕੰਮ ਤਾਂ ਹੀ ਹੋਏਗਾ।
ਹੋ ਜਾਣੀ ਇੰਨੇ ਦਿਨ ਖੜਿਆ ਨੂੰ।
ਲਓ ਜੀ ਬਾਈ, ਇੱਕ ਵਾਰ ਅੱਗੇ ਨੇ ਟਰਾਈ ਲੈ ਕੇ ਦੇਖਣ ਲੱਗੇ ਹੋਏ ਆਪਣੇ ਜੌਂਡੀਅਰ ਦੀ, ਆਪਣੇ ਮਨ ਦੀ ਤਸੱਲੀ ਕਰਦੇ ਹੋਏ ਬਾਈ। ਬਾਈ ਨੇ ਹਲੇ ਕਰਨੀ ਆ।
ਬਿਲਕੁਲ ਵਧੀਆ ਚੱਲਣ ਡਿਆ।
ਬਿਲਕੁਲ ਓਕੇ ਟਰੈਕਟਰ ਆ। 50 75 ਹੀ ਬਣਾਉਣਾ ਇਹਦਾ, 5405 ਆ।
ਜੱਗੇ ਮਨ 'ਚ ਕੀੜਾ ਏ,
ਮੂੰਗਫਲੀਆਂ ਚੱਲੇ ਖਾਈ ਜਾਂਦੇ ਆ।
ਵਾਹ ਵਾਹ।
ਹੋਰ ਬੜਾ ਕਰਨੇ ਨਾ, ਮਨ 'ਚ ਕੀੜਾ ਏ।
10 ਕਿਲੋ ਲਾਇਆ ਉਥੋਂ।
ਉਹ ਬਾਈ ਤਲੀਆਂ ਜੱਗਾ ਕਹਿੰਦਾ ਹੋਰ ਜਾਨ ਪਾਉਣੀ ਆ ਹੋਰ। ਇਹਨੂੰ ਕਿੰਨੀ ਕੁ ਪਾਉਣੀ ਆ?
ਕਹਿੰਦਾ ਰਸ਼ੀਅਨ ਡੰਗ ਚ ਨਹੀਂ ਪਾਉਣੀ ਹੈ।
ਪਟੈਂਕੇ ਲੈ ਲੋ ਕਿ ਚੈਨਾ ਵਾਲਾ ਤਾਰਾ।
ਨਹੀਂ ਤਾਂ ਉਹਦੇ ਵਾਲਾ ਬਣਾਉਣਾ ਜੀ।
ਆ ਲਾ ਲਾ ਵੇ ਪਛਾਣ ਕਰੋ, ਮੈਂ ਪਛਾਣ ਕਰੋ, ਮੈਂ ਉਹ ਤੇ ਹੋ ਜੂ, ਪਰ ਆਹ ਜੌਂਡੀਅਰ ਨੇ ਖੂਹ 75 ਸੋਨੇ ਇੰਨੇ ਵੇਲੇ ਨਹੀਂ ਕਰੇ।
ਲਓ ਜੀ, ਕਾਫੀ ਆਪਣੇ ਰਿਸ਼ਤੇਦਾਰ ਦਾ ਬਾਈ ਟਰੈਕਟਰ ਕਰਾਉਣਾ ਮੋਡੀਫਾਈ, ਇਹਨੂੰ ਦੇਖਣ ਲੱਗੇ ਛੱਡ ਕੇ। ਇਹ ਵੀ ਕੰਪਨੀ ਫਿਟਡ ਆ ਬਾਈ। ਇਹ ਬਾਈ ਲੋ ਮੀਡੀਅਮ ਹਾਈ ਗੇਅਰਾਂ ਦੀ ਟਰੈਕਟਰ ਹੈ। ਇਹਨੂੰ ਕਿਹੜਾ ਗੇਅਰ ਹੋਊਗਾ? ਹਾਂ
ਮੈਨੂੰ ਵੀਡੀਓ ਪਹਿਲਾਂ ਲੱਗਦਾ।
ਸਿੰਧੂ ਉਰੇ ਸਾਲਾ ਧੱਕਾ ਨਾ ਹਾਂ ਖੇਤਾਂ ਜਾ ਕੇ। ਬਾਈ ਉਦਾਂ ਦੇਖਿਆ ਮੈਂ ਖਾਲੀ ਵੀ ਨਹੀਂ ਤੁਰਦਾ ਹੈਗਾ ਸਿੰਧੂ ਟਰੈਕਟਰ।
ਹਾਂ, ਅੱਧਾ ਅੱਧਾ ਫੁੱਟ ਦਾ ਫੁੱਟ ਫੁੱਟ ਦਾ ਡੇਢ ਡੇਢ ਫੁੱਟ ਟਾਇਰ ਲੰਘ ਜਾਂਦਾ ਵਿੱਚ।
ਬਾਈ ਇਹਨੂੰ ਕੋ ਹੋਰ ਗੇਅਰ ਪਾ ਕੇ ਦੇ ਲੈ ਸਿੰਧੂ, ਕੇਰੇ ਬਦਲ ਕੇ। ਛੋਟਾ ਬੜਾ ਤਸੱਲੀ ਕਰ ਲੱਗੇ ਆਪਣੀ। ਪਹਿਲਾਂ ਮੀਡੀਅਮ ਲਾ ਦੇਣਾ ਸਿੰਧੂ। ਲਓ ਜੀ, ਸਾਡੇ ਦੋ ਬੰਦੇ ਪਹੁੰਚ ਗਏ, ਪਰ ਪਹੁੰਚੇ ਜੀ ਤੇ ਫੜੇ ਲਏ ਤੇ ਬਾਈ ਪੁਲ
ਠੀਕ ਆ ਜੀ।
ਗੱਲ ਜੀ ਪੁਲ ਨੇ ਫੜ ਲਏ ਤੇ
ਜੱਗੇ ਕਿੱਥੇ ਫੜ ਲਏ ਤੇ
ਇਹ ਮੱਛੀਆਂ ਫੜਨ ਲੱਗ ਗਏ ਤੇ।
ਕੋਲੇ ਵਾਲੇ ਦੇ
ਮੱਛੀਆਂ ਫੜਨ ਦਰਿਆ ਚ ਮੱਛੀਆਂ ਯਾਰ ਨਹਾਉਣ ਲੱਗ ਗਏ ਉਹਨੇ ਮੈਨੂੰ ਲੱਗਦੀ
ਬਾਈ? 2 ਘੰਟੇ ਹੋ ਗਏ। ਹਾਂ
ਨਹੀਂ, ਮੱਛੀਆਂ ਫੜਨ ਲੱਗ ਗਏ ਤੇ ਕਹਿੰਦੇ ਬੰਦੇ ਸਾਡੇ ਭੁੱਖੇ ਗਏ ਮੈਂ ਕਦੀ ਅੱਜ ਮੱਛੀ ਮੱਛੀ ਚੱਲੂਗੀ।
ਨਹਾ ਕੇ ਆਏ ਆ ਇਹ।
ਮੱਛੀ ਫੜਦੇ ਤੇ ਬਾਈ ਅਸੀਂ ਹੈਰਾਨ ਰਹਿ ਗਏ।
ਹੋਰ
ਫੋਨ ਕਰਨਾ ਚੱਲ ਪੁਲ ਪਾ, ਜੱਗਾ ਕਹਿੰਦਾ ਇਹਨੇ ਤਾਂ ਤੁਰ ਕੇ ਆ ਜਾਣਾ ਤੇ ਸੀ ਪੁਲ ਪਾ ਤੇ ਨਹੀਂ, ਜ਼ਿਆਦਾ ਟਾਈਮ ਲਾਤਾ ਹੈ ਪਿੱਛੇ ਹੀ ਤੇ
ਜਾਣ ਲੱਗੇ ਲੈ ਚੱਲਦੇ ਫਿਰ, ਜਾਣ ਲੱਗੇ ਦੇਖ ਲੈਂਦੇ ਨੇ ਤੁਰ ਕੇ।
ਜੱਗਾ ਕਹਿੰਦਾ ਹੁਣ ਦੇਖਣ ਚੱਲੀਏ ਵੀ ਆਏ ਕਿ ਨਹੀਂ ਹੈ ਜੱਗਾ।
ਟਾਈਮ ਜ਼ਿਆਦਾ ਲਾਤਾ, ਇੰਨਾ ਟਾਈਮ ਤਾਂ ਟਰੈਕਟਰ ਵੀ ਨਹੀਂ ਲਾਇਆ ਸੀ।
ਲੇਟ ਲੇਟ ਤੁਰੇ ਫਿਰ, ਲੇਟ ਲੇਟ
ਲੇਟ ਤੋਰੇ, ਝੂਠ ਬੋਲੀ ਗਿਆ ਇਹ।
ਫਿਰ ਵੀ ਠੀਕ ਆ ਗਏ,
ਤੁਰੇ।
ਸਾਢੇ 11:30 ਵਜੇ ਤੁਰੇ ਆ।
ਉਹ 2.5 ਘੰਟੇ ਲੱਗੇ।
ਟੋਲ ਪਲਾਜੇ ਬਾਈ ਕਹੀ ਗਿਆ, ਕਹਿੰਦਾ ਬੰਤਾ ਸਿੰਘ ਕਿੱਥੇ ਆਲੇ? ਉਹ ਬੰਤਾ ਸਿੰਘ ਪਿਆ ਚੌਂਕ।
ਘਰ ਕੋਲ ਤੇ ਕਹੀ ਗਏ ਅਸੀਂ ਭਟਕੇ ਨਹੀਂ ਹੈ ਕਿਤੇ ਵੀ, ਬਸ
ਬਾਈ ਰੂਟ ਵਧੀਆ ਰਿਹਾ,
ਐ ਲੋਕੇਸ਼ਨ ਨਾਲ ਜਮਾ ਓਕੇ ਆ,
ਜਮਾਂ ਹੀ ਸਹੀ ਆਏ ਆ ਨਾ।
ਜਿਹੜੀ ਮੈਂ ਲੋਕੇਸ਼ਨ ਭੇਜੀ ਆ ਉਹ ਸਹੀ ਦੀ ਹੈ ਨਾ, ਤਾਂ ਹੀ ਤੈਨੂੰ ਗਾਹਾਂ ਵੀ ਉਹੀ ਭੇਜੀ ਹੈ।
ਜਮਾ ਸਹੀ
ਜੇ ਤੈਨੂੰ ਪਿੱਛੇ ਤੇ ਭੇਜ ਦਿੰਦਾ ਉਹਨੇ ਉਲਝਾ ਦੇਣਾ ਤੈਨੂੰ।
ਨਾਲ ਜਾ ਲੈਣਾ।
ਵਧੀਆ ਰਹੇ, ਚੱਲ ਪਹੁੰਚ ਗਏ ਬੰਦੇ। ਇਹਦੀ ਵੀ ਟਰਾਈ ਬਾਈ ਅੱਧੀ ਕੁ ਲੈ ਲਈ, ਅੱਧੀ ਕੁ ਲੈਣੀ ਹੈ। ਜੱਗੇ ਵਾਲ ਦੀ ਵੀ ਅੱਧੀ ਕੁ ਲੈ ਲਈ, ਅੱਧੀ ਕੁ ਲੈਣੀ ਹੈ।
ਇਹ ਬਾਈਆਂ ਦਾ ਆਪਣਾ ਹੈ ਖੰਨੇ ਵਾਲੀ।
ਬਾਈ ਤੇਰੇ ਵਾਲਾ ਟਰੈਕਟਰ ਯਾਰ ਛੱਡਿਆ ਨਾ, ਜੱਗੇ ਨੂੰ ਕਹਿੰਦਾ ਤੇਰਾ ਟਰੈਕਟਰ ਜਮੀ ਮਰ ਗਿਆ ਇਹ।
ਹਾਂ
ਮੈਂ ਕਿਹਾ ਬਾਈ ਜੱਗੇ
ਬਾਈ ਕਹਿੰਦਾ ਕਿਆ ਕਰਦਾ, ਜਮਾਂ ਹੀ ਮਰ ਗਿਆ ਇਹਦਾ। ਉਹਦੀ ਟਰਾਈ ਲੈ ਲੈਣੀ ਤੂੰ, ਉਹਦਾ ਟਰਾਲਾ ਨਹੀਂ ਤੋੜਦਾ ਹੈਗਾ, ਹਾਲ ਕਿੱਥੇ ਖਿੱਚਣੇ ਉਹਨੇ। ਇੱਥੇ ਨੂੰ ਟਰਾਲਾ ਲੈ ਕੇ ਬੰਦ ਹੋ ਗਿਆ ਉਹਦਾ।
ਉਹ ਬਾਈ ਵਾਲਾ ਟਰੈਕਟਰ ਆ ਜੱਗੇ ਵਾਲਾ ਤਾਂ ਉੱਪਰ ਲੱਦਿਆ ਪਤਾ।
ਉਹ ਤਾਂ ਉਰੀ ਖੋਲ ਕੇ ਦੇਖਣ ਲੱਗੇ ਤੇ ਵੀ ਨਹੀਂ ਛੇਤੀ ਗਿਆ ਹੋਗਾ ਇਹਨੂੰ।
ਬਾਈ ਮਿੱਟੀ ਐ ਜੀ ਖਾਲੀ ਟਰੈਕਟਰ ਨੂੰ ਫੜਦੀ ਇਹ।
ਅੱਗ ਫਿੱਟ ਕਰਾਉਣ ਲਿਆਏ ਬਾਈ।
ਹਾਂ ਇਹ ਤਾਂ ਹੈ।
ਹਾਂ ਸਿੰਧੂ ਭੱਜ ਕੇ ਗੇੜਾ ਲਾ ਕੇ ਦਿਖਾ ਦੇ, ਨਾਲ ਸਾਹ ਚੜ ਗਿਆ। ਟਰਬੋ ਤੈਨੂੰ ਵੀ ਲਾਉਣੀ ਪੈਣੀ।
ਮਨ ਤਾਂ ਗੁੱਲੂ ਗੁੱਲੂ ਲੱਗੂ।
ਸੋਨਾਲੀਕਾ ਦੀ ਟਰਾਈ ਚੱਲ ਪਈ ਬਾਈ।
ਪਹਿਲਾਂ ਲਾਤਾ ਬਾਈ।
ਇਹ ਕਰਿਆ ਤਾਂ ਨਹੀਂ ਹਲੇ ਕੰਮ, ਇਹ ਕੰਮ ਹੀ ਨਹੀਂ ਕਰਿਆ ਹਲੇ।
ਲਓ ਜੀ ਬਾਈ, ਉਧਰ ਸਿੰਪਲ ਕੰਪਨੀ ਫਿਟਡ। ਹਾਂ, ਕੰਪਨੀ ਫਿਟਡ ਤਾਂ ਬਾਈ ਜਮਾਂ ਹੀ ਜਾਨ ਨਹੀਂ ਹੁੰਦੀ, ਦੇਖ ਲਓ। ਔਖਾ ਬਾਈ। ਕਿਹੜਾ ਕਿਹੜਾ ਜੀ? ਦੂਜਾ ਵੀ। ਉਹ 20 ਬੰਨ ਲਾਇਆ ਤਾਂ।
ਨਹੀਂ, ਹੁਣ ਉਹ ਦੂਆ ਚੱਲਿਆ ਹੀ ਨਹੀਂ ਹੈਗਾ।
ਇਹ ਕਿਹੜਾ ਕਿਹੜਾ?
ਦੂਆ ਵੀ।
ਦੂਆ ਵੀ ਹੈ। ਦੂਏ ਵਿੱਚ ਬਾਈ ਵਧੀਆ ਚੱਲਦਾ, ਦੇਖੋ ਫੁੱਲ ਹਾਲ, ਲੀਵਰ ਥੱਲੇ ਸਿੱਟ ਕੇ, ਘੋੜੀ ਥੱਲੇ ਲੱਗੀ ਵੀ ਹੈ। ਲਓ ਜੀ ਬਾਈ, ਕੰਪਨੀ ਫਿਟਡ ਟਰੈਕਟਰ ਦੇਖ ਲਓ, 56 30। ਪਹਿਲੇ ਮੈਂ ਹੀ ਤੁਰਦਾ, ਬਾਕੀਆਂ ਮੈਂ ਨਹੀਂ ਤੁਰਦਾ ਹੈਗਾ।
ਦੂਜਾ ਮੀਡੀਅਮ ਆ।
ਦੂਜੇ ਮੀਡੀਅਮ ਮਾ ਤੁਰਿਆ ਨਹੀਂ ਹੈਗਾ ਬਾਈ, ਬੰਦ ਹੋ ਗਿਆ। ਜਿੰਨੀ ਵੀ ਬਾਈ ਚੜਤ ਚੜਦੀ ਆ, ਨਾਲ ਦੀ ਨਾਲੇ ਉਰੇ ਲੱਗ ਜਾਂਦੀ ਹੈ, ਨਾਲ ਦੀ ਨਾਲੇ ਸੇਵਾ। ਲੈ ਬਾਈ ਇੱਧਰ ਦੇਖੋ।
ਹਫਤਾ ਨਹੀਂ ਆ ਤੈਨੂੰ, ਸਾਡੇ ਕੋਲ 15-20 ਦਿਨ ਵਾ।
ਹਫਤਾ ਹੀ ਆ।
ਬਾਈ ਮੇਲਾ ਲੱਗਿਆ ਰਹਿੰਦਾ, ਮੇਲਾ ਕਹਿੰਦੇ।
ਨਾ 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 ਕਰੋ ਇੰਨਾ ਦੇ
ਸਾਰਾ 5-7 ਸਾਲ ਰਹਿਣਾ।
ਦੇਖੋ ਟਰੈਕਟਰਾਂ ਦਾ ਵੀ ਜਿੱਧਰ ਨੂੰ ਮੇਲਾ ਹੀ ਲੱਗਿਆ ਰਹਿੰਦਾ ਬਾਈ।
ਗੱਲ ਕਰੀ 50 75 ਆਈ ਬਾਪੂ ਹੀ ਉਹੀ ਹਾਂ ਬਸ।
ਉਹ ਨਹੀਂ, ਉਹ ਤਾਂ
ਅੰਦਰ ਕਿਹੜੀ ਦੁਕਾਨ
ਕਾਰਡ ਹੀ ਕਾਰਡ
ਕਾਰਡ ਮੈਨੂੰ ਉਦਾਂ ਪਤਾ 12 ਤਰੀਕ ਨੂੰ ਜਾਣਾ, 16 ਤਰੀਕ ਨੂੰ ਜਾਣਾ ਜਾਂ
ਜਾਂ ਕਾਊਂਟਰ ਤੇ ਰੱਖ ਕੇ।
ਦੋ ਦੋ ਭਾਜੀ।
ਕਾਊਂਟਰ ਤੇ ਰੱਖੋ ਤੁਸੀਂ।
ਜੱਗੇ ਦਾ ਮਿੱਠੇ 'ਚ ਹੱਥ ਹੁੰਦਾ, ਇਹਨੂੰ ਮਿੱਠਾ ਮਿਲੇ ਜਾਂਦਾ ਏ। ਲੈ ਇੱਧਰ ਨੂੰ ਕਰੀ ਮੜਾ ਆ।
ਸਾਰੀ ਸੜਕ ਤਾਂ ਘੇਰਦੀਆਂ ਹੜ
ਆ ਜਾਓ ਭਾਜੀ।
ਬਾਜੀ ਬਾ।
ਵਾਹ
ਉਹ ਲਿਆ, ਗਿਰ ਗਿਆ ਦਾ, ਦੇਖ ਲੈ ਇੱਧਰ।
ਉਹ ਗਿਰ ਗਿਆ ਉਧਰ, ਉਹ ਗੇਰ ਨਾ ਜਾਈ।
ਗਿਰ ਗਿਆ ਦਾ। ਉਹ ਕਿਆ ਆ ਜੱਗੇ?
ਅਮਨੇ ਲੈ।
ਉਹ ਦੇਖੋ ਕਿੰਨੇ ਦੇ ਦੇ ਜੱਗੇ, ਉਹ ਦੇ ਇੱਧਰ।
ਬਸ ਬਸ, ਜ਼ਿਆਦਾ ਮਿੱਠਾ ਨਾ, ਸ਼ੂਗਰ ਹੋ ਜਾਂਦੀ।
ਜੱਗਾ ਦੇਖੋ ਕਿੰਨਾ ਹਰਾਮੀ ਹੈ। ਹੈਂ।
ਤੁਸੀਂ ਵੀ ਟਰੈਕਟਰ।